ਬਹੁਤ ਸੋਹਣੀ ਪੁੱਤ, ਰੱਬ
ਮੁੰਡਾ ਚੰਡੀਗੜ੍ਹ ਸਾਰਾ ਪਿੱਛੇ ਲਾਈ ਫਿਰਦਾ, ਦੇਖ ਵੈਲੀਆਂ 'ਚ ਵੈਲਿਊ ਬਣਾਈ ਫਿਰਦਾ।
ਘਰ ਬੇਸਮੈਂਟ ਵਾਲੇ, ਕੈਸ਼ ਪੇਮੈਂਟ ਵਾਲੇ, 33।
ਨੂੰ ਇਸ ਖਾਸ ਮੌਕੇ ਉੱਤੇ ਗਿਫਟ ਕੀਤੀ ਗੱਡੀ। ਭਾਵੁਕ ਹੋ ਕੇ ਇੱਕ ਦੂਜੇ ਦੇ ਗਲ ਲੱਗੇ ਪਰਮੀਸ਼ ਵਰਮਾ ਤੇ ਉਸ ਦੀ ਮਾਂ। ਬੀਤੇ ਦਿਨੀ ਪਰਮੀਸ਼ ਵਰਮਾ ਦੇ ਛੋਟੇ ਭਰਾ ਸੁਖਨ ਵਰਮਾ ਦਾ ਵਿਆਹ ਹੋਇਆ ਸੀ। ਘਰ ਦੇ ਵਿੱਚ ਪੂਰੀਆਂ ਖੁਸ਼ੀਆਂ ਸੀਗੀਆਂ ਤੇ ਸੋਸ਼ਲ ਮੀਡੀਆ ਉੱਤੇ ਇਹਨਾਂ ਦੀਆਂ ਵੀਡੀਓਜ਼, ਤਸਵੀਰਾਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ। ਤਾਂ ਇੱਕ ਹੋਰ ਖੁਸ਼ੀ ਉਹਨਾਂ ਦੇ ਪਰਿਵਾਰ ਦੇ ਵਿੱਚ ਜੁੜ ਗਈ ਹੈ। ਦੱਸ ਦਈਏ ਕਿ ਪਰਮੀਸ਼ ਵਰਮਾ ਦੀ ਮੰਮੀ ਦੀ ਰਿਟਾਇਰਮੈਂਟ ਹੋਈ ਹੈ, ਉਹ ਰਿਟਾਇਰ ਹੋਏ ਨੇ। ਇਸ ਮੌਕੇ ਪਰਮੀਸ਼ ਵਰਮਾ ਨੇ ਆਪਣੀ ਮਾਤਾ ਜੀ ਨੂੰ ਕੁਝ ਖਾਸ ਗਿਫਟ ਕੀਤਾ ਹੈ। ਇਸ ਖਾਸ ਗਿਫਟ ਦੀ ਵੀਡੀਓ ਉਹਨਾਂ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਗਈ ਤੇ ਵੀਡੀਓ ਨੂੰ ਸਾਂਝਾ ਕਰਦੇ ਹੋਇਆਂ ਪਰਮੀਸ਼ ਵਰਮਾ ਨੇ ਕੈਪਸ਼ਨ ਦੇ ਵਿੱਚ ਲਿਖਿਆ, "ਵਾਹਿਗੁਰੂ ਮਿਹਰ ਕਰੇ, ਰਿਟਾਇਰਮੈਂਟ ਮੁਬਾਰਕ ਮਾਂ, ਹੁਣ ਜ਼ਿੰਦਗੀ ਜਿਉਣ ਦਾ ਸਮਾਂ ਹੈ। ਇਸ ਸਭ ਲਈ ਤੁਹਾਡਾ ਧੰਨਵਾਦ।" ਦੱਸ ਦਈਏ ਕਿ ਪਰਮੀਸ਼ ਵਰਮਾ ਨੇ ਹਾਲ ਹੀ ਦੇ ਵਿੱਚ ਆਪਣੀ ਮਾਂ ਨੂੰ ਰਿਟਾਇਰਮੈਂਟ ਮੌਕੇ ਜੀਪ ਕਾਰ ਗਿਫਟ ਕੀਤੀ ਹੈ, ਜੋ ਕਿ ਇੱਕ ਲਗਜ਼ਰੀ ਬ੍ਰਾਂਡ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਪਰਮੀਸ਼ ਵਰਮਾ ਤੋਂ ਬਹੁਤ ਸਾਰੀਆਂ ਲਗਜ਼ਰੀ ਕਾਰਾਂ ਦਾ ਕਲੈਕਸ਼ਨ ਪਿਆ ਹੋਇਆ ਤੇ ਕਹਿ ਸਕਦੇ ਹਾਂ ਵੀ ਇੱਕ ਹੋਰ ਕਾਰ ਜੋ ਆ ਉਹਨਾਂ ਦੇ ਕਲੈਕਸ਼ਨ ਦੇ ਵਿੱਚ ਜੁੜ ਗਈ ਹੈ। ਚਾਹੇ ਉਹਨਾਂ ਦੇ ਵੱਲੋਂ ਆਪਣੀ ਮਾਤਾ ਜੀ ਨੂੰ ਇਹ ਗਿਫਟ ਕੀਤਾ ਗਿਆ, ਪਰ ਕਹਿ ਸਕਦੇ ਆ ਵੀ ਘਰ ਦੇ ਵਿੱਚ ਹੀ ਇੱਕ ਹੋਰ ਲਗਜ਼ਰੀ ਕਾਰ ਜੁੜ ਗਈ ਹੈ। ਤੇ ਉੱਥੇ ਜੇ ਉਹਨਾਂ ਦੇ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਪਰਮੀਸ਼ ਵਰਮਾ ਪੰਜਾਬੀ ਇੰਡਸਟਰੀ ਦੇ ਬਿਹਤਰੀਨ ਕਲਾਕਾਰਾਂ ਦੇ ਵਿੱਚੋਂ ਗਿਣੇ ਜਾਂਦੇ ਨੇ, ਜੋ ਕਿ ਸਿੰਗਿੰਗ ਤੋਂ ਲੈ ਕੇ ਅਦਾਕਾਰੀ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਵੀ ਕੀਤੇ ਗਏ ਨੇ। ਤੇ ਹਾਲ ਹੀ ਦੇ ਵਿੱਚ ਉਹਨਾਂ ਦਾ ਗੀਤ ਰਿਲੀਜ਼ ਹੋਇਆ ਸੀ ਸੈੱਟ ਹੋ ਗਿਆ, ਤੇ ਇਸ ਗੀਤ ਨੂੰ ਪਰਮੀਸ਼ ਵਰਮਾ ਅਤੇ ਗੁਰਲੇਜ਼ ਅਖਤਰ ਨੇ ਮਿਲ ਕੇ ਗਾਇਆ ਸੀ। ਗੀਤ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ ਤੇ ਦੱਸ ਦਈਏ ਕਿ ਇਸ ਗੀਤ ਦੀ ਵੀਡੀਓ ਦੇ ਵਿੱਚ ਵੀ ਕਾਫੀ ਜ਼ਿਆਦਾ ਜੋ ਸੀਗੇ ਅਲੱਗ ਚੀਜ਼ਾਂ ਵੇਖਣ ਨੂੰ ਮਿਲੀਆਂ ਸੀਗੀਆਂ, ਜਿਸ ਦਾ ਫੈਨਸ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੀ।
ਬਹੁਤ ਸੋਹਣੀ ਪੁੱਤ, ਰੱਬ
ਮੁੰਡਾ ਚੰਡੀਗੜ੍ਹ ਸਾਰਾ ਪਿੱਛੇ ਲਾਈ ਫਿਰਦਾ, ਦੇਖ ਵੈਲੀਆਂ 'ਚ ਵੈਲਿਊ ਬਣਾਈ ਫਿਰਦਾ।
ਘਰ ਬੇਸਮੈਂਟ ਵਾਲੇ, ਕੈਸ਼ ਪੇਮੈਂਟ ਵਾਲੇ, 33% ਵਾਲੇ ਉਹੀ ਮੁੰਡਿਆਂ।
ਰੱਬ।
ਮੁੰਡਾ ਚੰਡੀਗੜ੍ਹ ਸਾਰਾ ਪਿੱਛੇ ਲਾਈ ਫਿਰਦਾ, ਦੇਖ ਵੈਲੀਆਂ 'ਚ ਵੈਲਿਊ ਬਣਾਈ ਫਿਰਦਾ।
ਘਰ ਬੇਸਮੈਂਟ ਵਾਲੇ, ਕੈਸ਼ ਪੇਮੈਂਟ ਵਾਲੇ, 33।